ਕੀ ਹੈ ਧਨਤੇਰਸ ਦੀ ਪੂਜਾ ਦਾ ਸਮਾਂ? ਕਿੰਜ ਪੂਜਾ ਕਰਨ ਦੇ ਨਾਲ ਪਵੇਗਾ ਪੈਸਿਆਂ ਦਾ ਮੀਂਹ? ਧਨਤੇਰਸ ਤੇ ਇਹ ਖਰੀਦਦਾਰੀ ਕਰਨ ਦੇ ਨਾਲ ਹੋਵੇਗਾ ਲਾਭ। ਅੱਜ ਧਨਤੇਰਸ ਦੇ ਦਿਨ ਸਾਰਿਆਂ ਦੇ ਜ਼ਿਹਨ ਦੇ ਵਿੱਚ ਇਹੀ ਸਵਾਲ ਆਉਂਦੇ ਨੇ, ਤਾਂ ਛੇਤੀ ਤੋਂ ਛੇਤੀ ਇਹ ਜਾਣਕਾਰੀ ਆਪਣੇ ਸੱਜਣਾ ਮਿੱਤਰਾਂ ਤੇ ਪਰਿਵਾਰ ਵਾਲਿਆਂ ਨੂੰ ਸ਼ੇਅਰ ਕਰ ਦਿਓ, ਤਾਂ ਜੋ ਸਾਰਿਆਂ ਤੇ ਮਾਤਾ ਲక్ష్ਮੀ ਅਤੇ ਕੁਬੇਰ ਜੀ ਦੀ ਕਿਰਪਾ ਹੋ ਜਾਵੇ। ਧਨਤੇਰਸ, ਜਿਸ ਨੂੰ ਧਨ ਤ੍ਰਯੋਦਸ਼ੀ ਵੀ ਕਿਹਾ ਜਾਂਦਾ ਹੈ, ਇਹ ਦੀਵਾਲੀ ਦੇ ਮਹਾਨ ਤਿਉਹਾਰ ਦੀ ਸ਼ੁਰੂਆਤ ਨੂੰ ਦਰਸਾਉਂਦਾ ਹੈ। ਇਹ ਤਿਉਹਾਰ ਕਾਰਤਿਕ ਮਹੀਨੇ ਦੇ ਕ੍ਰਿਸ਼ਨ ਪੱਖ ਦੇ 13ਵੇਂ ਦਿਨ ਮਨਾਇਆ ਜਾਂਦਾ ਹੈ। ਇਸ ਵਾਰ ਇਹ ਸ਼ਨੀਵਾਰ 18 ਅਕਤੂਬਰ 2025 ਯਾਨੀ ਕਿ ਅੱਜ ਮਨਾਇਆ ਜਾ ਰਿਹਾ ਹੈ। ਇਹ ਮੰਨਿਆ ਜਾਂਦਾ ਹੈ ਕਿ ਭਗਵਾਨ ਧਨਵੰਤਰੀ ਸਮੁੰਦਰ ਮੰਥਨ ਤੋਂ ਅੰਮ੍ਰਿਤ ਦੇ ਘੜੇ ਦੇ ਨਾਲ ਪ੍ਰਗਟ ਹੋਏ ਸਨ। ਇਸ ਲਈ ਇਸ ਦਿਨ ਦੇਵੀ ਲਕਸ਼ਮੀ ਅਤੇ ਧਨ ਦੇ ਦੇਵਤਾ ਕੁਬੇਰ ਅਤੇ ਆਯੁਰਵੈਦਿਕ ਅਭਿਆਸੀ ਧਨਵੰਤਰੀ ਦੀ ਪੂਜਾ ਦਾ ਵਿਸ਼ੇਸ਼ ਮਹੱਤਵ ਹੈ। ਸ਼ਾਸਤਰਾਂ ਮੁਤਾਬਿਕ ਧਨਤੇਰਸ ਤੇ ਕੀਤੀਆਂ ਪ੍ਰਾਰਥਨਾਵਾਂ ਅਤੇ ਖਰੀਦਦਾਰੀ ਅਗਲੇ ਸਾਲ ਲਈ ਖੁਸ਼ੀ ਅਤੇ ਖੁਸ਼ਹਾਲੀ ਨੂੰ ਯਕੀਨੀ ਬਣਾਉਂਦੀਆਂ ਨੇ। ਖਾਸ ਕਰਕੇ ਝਾੜੂ ਖਰੀਦਣ ਦੇ ਨਾਲ ਗਰੀਬੀ ਦੂਰ ਹੁੰਦੀ ਹੈ। ਇਸ ਦਿਨ ਕੁਬੇਰ ਯੰਤਰ ਅਤੇ ਗੋਮਤੀ ਚੱਕਰ ਘਰ ਲਿਆਉਣ ਅਤੇ ਉਹਨਾਂ ਦੀ ਪੂਜਾ ਕਰਨ ਦੇ ਨਾਲ ਘਰ ਦੇ ਵਿੱਚ ਸਕਾਰਾਤਮਕ ਊਰਜਾ ਆਉਂਦੀ ਹੈ। ਲਵ ਅਤੇ ਅੰਮ੍ਰਿਤ ਘੜੀਆਂ ਦੌਰਾਨ ਕੀਤੀਆਂ ਗਈਆਂ ਖਰੀਦਦਾਰੀਆਂ ਲੰਮੇ ਸਮੇਂ ਤੋਂ ਚੱਲਣ ਵਾਲੀਆਂ ਅਤੇ ਸ਼ੁਭ ਨਤੀਜੇ ਯਕੀਨੀ ਬਣਾਉਂਦੀਆਂ ਨੇ। ਦੱਸ ਦਿੰਦੇ ਹਾਂ ਕਿ ਪੂਜਾ ਦੌਰਾਨ ਕੇਸਰ, ਕਮਲ ਦੇ ਬੀਜ ਅਤੇ ਚਿੱਟੀ ਮਠਿਆਈਆਂ ਦੀ ਵਰਤੋਂ ਕਰਨੀ ਚਾਹੀਦੀ ਹੈ। ਧਨਤੇਰਸ ਦੀ ਪੂਜਾ ਦਾ ਸਹੀ ਸਮਾਂ ਤੁਹਾਨੂੰ ਦੱਸਦੇ ਹਾਂ ਕਿ ਅੱਜ ਸ਼ਾਮੀ 7:15 ਵਜੇ ਤੋਂ 8:15 ਵਜੇ ਦੇਵੀ ਲਕਸ਼ਮੀ ਅਤੇ ਭਗਵਾਨ ਧਨਵੰਤਰੀ ਤੇ ਭਗਵਾਨ ਕੁਬੇਰ ਜੀ ਦੀ ਪੂਜਾ, ਧਨ, ਸਿਹਤ ਅਤੇ ਖੁਸ਼ਹਾਲੀ ਦੀ ਪ੍ਰਾਰਥਨਾ ਕਰਨ ਦੇ ਲਈ ਰਸਮਾਂ ਕੀਤੀਆਂ ਜਾਂਦੀਆਂ ਨੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਦੀਵੇ ਜਗਾਉਣਾ, ਲਕਸ਼ਮੀ ਮਾਤਾ ਦੀ ਪੂਜਾ ਅਤੇ ਕੁਬੇਰ ਮੰਤਰਾਂ ਦਾ ਜਾਪ ਕਰਨ ਦੇ ਨਾਲ ਵਿਸ਼ੇਸ਼ ਤੌਰ ਤੇ ਲਾਭਦਾਇਕ ਮੰਨਿਆ ਜਾਂਦਾ ਹੈ।